ਜੀ ਦਾ ਜੀ ਦਾ ਸਵਾਏ ਕਦੀ ਬੋਲਣਾ ਹੀ ਨਾ ਇਹਨੇ। ਹਾਂ। ਚਾਚੀ ਜੀ, ਸਤਿ ਸ੍ਰੀ ਅਕਾਲ। ਬਸ ਇਹ ਤੋਂ ਵੱਧ ਕਦੀ ਬੋਲਿਆ ਹੀ ਨਹੀਂ। ਮੈਂ ਨਹੀਂ ਕਦੀ ਇਹ ਤੋਂ ਵੱਧ ਬੋਲਿਆ ਹੀ ਨਹੀਂ। ਉਹ ਕਹਿੰਦਾ ਮੈਂ ਨੀ ਬੋਲਣਾ ਕਹਿਣਾ ਬੋਲਣਾ ਕਿੱਥੇ ਜਾਵੇ ਮੈਂ ਕਿਹੜਾ। ਮਾੜਾ ਮਾੜਾ ਹੈ, ਬਹੁਤ ਜ਼ੁਲਮ ਹੋਇਆ।
ਪਿੰਡ ਪਹੁੰਚੇ ਤੇ ਸਰ, ਜਿਹੜੀ ਡੈਥ ਹੋਈ, ਕੀ ਹੈ ਸਾਰਾ ਮਾਮਲਾ?
ਇਹ 'ਚ ਸੀਗਾ ਜਿਹੜਾ ਅਹ, ਲੜਕਾ ਜਿਹਦੀ ਡੈਥ ਹੋਈ ਹੈ, ਚਮਕੌਰ ਸਿੰਘ ਪੁੱਤਰ ਪੂਰਨ ਸਿੰਘ, ਇਹ ਤੋੜ ਪਿੰਡ ਦਾ ਰਹਿਣ ਵਾਲਾ ਹੈਗਾ ਆਪਣਾ ਡੇਰਾ, ਤੇ ਇਹ ਟਰੱਕ ਡਰਾਈਵਰ ਦਾ ਕੰਮ ਕਰਦਾ ਹੈਗਾ ਤੇ ਉਹਨੇ ਪਿੱਛੇ ਟਰੱਕ ਲੈ ਕੇ ਗਿਆ ਹੋਇਆ ਸੀਗਾ ਤੇ ਪਹਿਲੇ ਨਸ਼ਾ ਵਗੈਰਾ ਕਰਦਾ ਸੀਗਾ ਤੇ ਉਸ ਤੋਂ ਬਾਅਦ ਇਹਨੂੰ ਐਡਮਿਟ ਕਰਾਇਆ ਸੀ, ਉਸ ਤੋਂ ਬਾਅਦ ਠੀਕ ਹੋ ਗਿਆ ਸੀ। ਕੁਦਰਤੀ ਕੱਲ ਰਾਤ ਇਹ ਵਾਪਸ ਟਰੱਕ ਲੈ ਕੇ ਆਏ। ਇਹਦੇ ਯਾਰ ਦੋਸਤ ਸੀਗੇ ਦੋ, ਭੁਪਿੰਦਰ ਸਿੰਘ ਪੁੱਤਰ ਅਹ, ਜੋ- ਜੋਗਿੰਦਰ ਸਿੰਘ ਤੇ ਨਾਲ ਲਵਪ੍ਰੀਤ ਏਲੀਅਸ ਮੰਗਾ ਪੁੱਤਰ ਬਖਸ਼ੀਸ਼ ਸਿੰਘ, ਇਹ ਵੀ ਤੋੜ ਪਿੰਡ ਦੇ ਸੀ। ਜਿਸ ਵੇਲੇ ਆਇਆ ਉਸੇ ਵੇਲੇ ਇਹ ਇਹਨਾਂ ਦੇ ਨਾਲ ਚਲਾ ਗਿਆ ਤੇ ਇਹਦੇ ਘਰੇ ਆ ਕੇ ਤੇ ਉਹਨਾਂ ਨੇ ਇਕੱਠਿਆਂ ਨੇ ਟੀਕਾ ਲਗਾਇਆ ਗਿਆ। ਸੋ ਇਹਦੀ ਓਵਰਡੋਜ਼ ਦੇ ਨਾਲ ਇਹਦੀ ਜਿਹੜੀ ਸੀ ਡੈਥ ਹੋ ਗਈ ਸੀਗੀ। ਇਹਦੇ ਸਬੰਧ ਦੇ ਵਿੱਚ ਅਸੀਂ ਐਫ ਆਈ ਆਰ ਨੰਬਰ ਜਿਹੜੀ ਹੈਗੀ ਹੈ ਤਿੰਨ ਸੌ ਛਪੰਜਾ ਇੱਕੀ ਸੱਤ ਦੋ ਹਜ਼ਾਰ ਪੱਚੀ ਤਿੰਨ ਸੌ ਚਾਰ ਚੌਂਤੀ ਆਈ ਪੀ ਸੀ ਰਜਿਸਟਰਡ ਕੀਤੀ ਹੈ। ਇੱਕ ਬੰਦੇ ਨੂੰ ਅਸੀਂ ਐਡ- ਜਿਹੜਾ ਹੈਗਾ ਉਹਨੂੰ ਅਰੈਸਟ ਕਰ ਲਿਆ ਹੈਗਾ, ਅੱਜ ਉਹਨੂੰ ਪੇਸ਼ ਕਰਾਂਗੇ। ਸੋ ਉਹਦੀ ਜਿਹੜੀ ਪ੍ਰਾਪਰਟੀ ਹੈਗੀ ਆ, ਮੈਂ ਪਿੰਡ ਦੇ ਵਿੱਚ ਆਇਆ ਸੀਗਾ, ਜਿਹਦੇ ਇਸ ਘਰ ਦਾ ਸਾਰਾ ਨਕਸ਼ਾ ਵਗੈਰਾ ਬਣਾ ਕੇ ਇਹਦੀ ਇੱਕ ਗੱਡੀ ਹੈਗੀ ਜੋ ਪਿੱਛੇ ਖੜੀ ਹੈਗੀ ਆ, ਉਹ ਅਸੀਂ ਉਹਨਾਂ ਨੂੰ ਕਬਜ਼ੇ 'ਚ ਲਿੱਤਾ ਹੈਗਾ। ਸੋ ਇਹੋ ਜਿਹੇ ਬੰਦੇ ਨੂੰ ਕਿਸੇ ਨੂੰ ਵੀ ਜਿਹੜਾ ਹੈਗਾ ਇਹ ਕੋਈ ਇਹੋ ਜਿਹਾ ਕੰਮ ਨਹੀਂ ਕਰਨ ਦਿੱਤਾ ਜਾਏਗਾ। ਜੋ ਪਿੰਡ ਦੇ ਵਿੱਚ ਜਾਂ ਬਾਹਰ ਦੇ ਵਿੱਚ ਇਹੋ ਜਿਹੇ ਕਰ ਰਹੇ ਨੇ ਤੇ ਉਹਨਾਂ ਨੂੰ ਇਹੀ ਹਦਾਇਤ ਹੈਗੀ ਆ ਵੀ ਇਹ ਛੱਡਣਾ ਪੈਣਾ ਹੈਗਾ, ਨਹੀਂ ਤੇ ਜਿਹੜੇ ਅਸੀਂ ਐਫ ਆਈ ਆਰ ਲੌਜ ਕਰਕੇ ਤੇ ਜੋ ਕਾਨੂੰਨੀ ਕਾਰਵਾਈ ਹੋਏਗੀ ਅਸੀਂ ਉਹ ਕਰਾਂਗੇ ਜੀ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਤੋੜਿਆ ਜੀ। ਮੇਰਾ ਬ੍ਰਦਰ ਸੀ ਛੋਟਾ ਜੀ। ਗੱਲਬਾਤ ਭਾਈ ਏਦਾਂ ਮਾੜੀ ਸੰਗਤ ਚ ਪਿਆ ਸੀ ਤੇ ਕੱਲ ਟੀਕਾ ਲਾ ਕੇ ਚਿੱਟੇ ਦਾ ਤੇ ਪੂਰਾ ਹੋ ਗਿਆ। ਚਮਕੌਰ ਸਿੰਘ ਜੀ, ਬੱਤੀ ਸਾਲ ਉਮਰ ਸੀ।
ਵਿਆਹਿਆ ਸੀ?
ਨਹੀਂ, ਵਿਆਹਿਆ ਨਹੀਂ ਹਜੇ।
ਜਸਵੰਤ ਸਿੰਘ, ਪਿੰਡ ਮੈਂ ਤੋੜਿਆ ਜੀ, ਇੱਥੇ ਜ਼ਿਆਦਾ ਦਾ ਜੀ। ਗੱਲ ਬਈ ਮੁਰੀ ਸੰਗਤ ਜੀ ਬੈਠਾ ਸੀ ਇਹ ਤੇ ਚਿੱਟੇ ਦਾ ਟੀਕਾ ਲਾ ਕੇ ਕੱਲ ਖਤਮ ਹੋ ਗਿਆ ਕੱਲ੍ਹ।
ਇਹ ਜੀ ਨਸ਼ੇ ਕਾਰਨ ਹੀ ਮੌਤ ਹੋਈ ਆ। ਮੇਰਾ ਪੋਤਰਾ ਵਾ ਜੀ। ਨਸ਼ਾ ਤੇ ਬਿਲਕੁਲ ਸ਼ਰੇਆਮ ਵਿਕਦਾ, ਗਲੀ ਗਲੀ ਵਿਕਦਾ, ਘਰ ਘਰ ਵਿਕਦਾ, ਇੱਥੋਂ ਤੱਕ ਤੇ ਹੋਮ ਡਿਲੀਵਰੀ ਵੀ ਹੁੰਦਾ ਨਸ਼ਾ। ਹੁਣ ਨਾ ਨਸ਼ਾ ਵਿਕਦਾ ਹੁੰਦਾ, ਨਾ ਸਾਡੇ ਘਰ ਇਹ ਸੱਤਰ ਵੇਚਦਾ।
ਜੀ ਦਾ ਜੀ ਦਾ ਸਵਾਏ ਕਦੀ ਬੋਲਣਾ ਹੀ ਨਾ ਇਹਨੇ। ਹਾਂ। ਚਾਚੀ ਜੀ, ਸਤਿ ਸ੍ਰੀ ਅਕਾਲ। ਬਸ ਇਹ ਤੋਂ ਵੱਧ ਕਦੀ ਬੋਲਿਆ ਹੀ ਨਹੀਂ। ਮੈਂ ਨਹੀਂ ਕਦੀ ਇਹ ਤੋਂ ਵੱਧ ਬੋਲਿਆ ਹੀ ਨਹੀਂ। ਉਹ ਕਹਿੰਦਾ ਮੈਂ ਨੀ ਬੋਲਣਾ ਕਹਿਣਾ ਬੋਲਣਾ ਕਿੱਥੇ ਜਾਵੇ ਮੈਂ ਕਿਹੜਾ। ਮਾੜਾ ਮਾੜਾ ਹੈ, ਬਹੁਤ ਜ਼ੁਲਮ ਹੋਇਆ।